ਜਿਹੜੇ ਲੋਕ ਰੋਜ਼ੀ ਰੋਟੀ ਲਈ ਘਰ ਤੋਂ ਦੂਰ ਕੰਮ ਕਰ ਰਹੇ ਨੇ, ਉਹਨਾਂ ਨੂੰ ਰਾਸ਼ਨ ਕਾਰਡ ਲਈ eKYC ਕਰਵਾਉਣ ਲਈ ਆਪਣਾ ਕੰਮ ਛੱਡ ਕੇ ਘਰ ਨਹੀਂ ਆਉਣਾ ਪਵੇਗਾ। ਜੀ ਹਾਂ, ਦੱਸ ਦਈਏ ਕਿ ਜਿੱਥੇ ਉਹ ਕੰਮ ਕਰ ਰਹੇ ਨੇ, ਉੱਥੇ ਕਿਸੇ ਨੇੜੇ ਰਾਸ਼ਨ ਡਿਪੂ ਤੇ ਜਾ ਕੇ eKYC ਕਰਵਾ ਸਕਦੇ ਨੇ। ਜ਼ਿਲ੍ਹਾ ਸਪਲਾਈ ਅਫਸਰ ਅਖਿਲੇਸ਼ ਸ਼੍ਰੀਵਾਸਤਵ ਨੇ ਦੱਸਿਆ ਕਿ ਹੁਣ ਖਪਤਕਾਰ ਆਪਣੀ ਸਹੂਲਤ ਅਨੁਸਾਰ ਕੋਟੇਦਾਰ ਨਾਲ ਸੰਪਰਕ ਕਰਕੇ eKYC ਕਰਵਾ ਸਕਣਗੇ। ਉਹਨਾਂ ਨੂੰ ਬਸ ਨਜ਼ਦੀਕੀ ਰਾਸ਼ਨ ਦੀ ਦੁਕਾਨ ਤੇ ਜਾਣਾ ਪਵੇਗਾ। ਰਾਸ਼ਨ ਕਾਰਡ ਦੀ eKYC ਕਰਵਾਉਣ ਲਈ ਲੋੜੀਂਦੇ ਦਸਤਾਵੇਜ਼ ਵਿੱਚ ਰਾਸ਼ਨ ਕਾਰਡ ਨੰਬਰ ਅਤੇ ਆਧਾਰ ਧਾਰਕ ਸ਼ਾਮਲ ਹੋਣਾ ਜ਼ਰੂਰੀ ਹੈ, ਤਾਂ ਜੋ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਕੀਤਾ ਜਾ ਸਕੇ। ਇਸ ਪ੍ਰਕਿਰਿਆ ਨੂੰ ਪੂਰਾ ਕਰਨ ਤੋਂ ਬਾਅਦ eKYC data ਨੂੰ ਵਿਭਾਗੀ ਸਰਵਰ ਤੇ ਕੰਪਾਈਲ ਕਰਵਾਇਆ ਜਾਵੇਗਾ। ਜਿਨ੍ਹਾਂ ਲਾਭਪਾਤਰੀਆਂ ਦਾ ਬਾਇਓਮੈਟ੍ਰਿਕ ਇੱਕ ਦਿਨ ਵਿੱਚ ਅਸਫਲ ਹੋ ਜਾਂਦਾ ਹੈ, ਉਹਨਾਂ ਕੋਲ eKYC ਤੋਂ ਪਹਿਲਾਂ 3 ਮਹੀਨਿਆਂ ਵਿੱਚ ਕਿਸੇ ਵੀ ਸਮੇਂ ਦੁਬਾਰਾ ਬਾਇਓਮੈਟ੍ਰਿਕ ਕਰਨ ਦਾ ਵਿਕਲਪ ਰਹੇਗਾ। ਉਹਨਾਂ ਕਿਹਾ ਕਿ ਰਾਜ ਦੇ ਅਜਿਹੇ ਲਾਭਪਾਤਰੀ ਹਨ ਜੋ ਕਿਸੇ ਹੋਰ ਰਾਜ ਵਿੱਚ eKYC ਕਰਦੇ ਨੇ ਅਤੇ ਦੂਜੇ ਰਾਜਾਂ ਦੇ ਲਾਭਪਾਤਰੀ ਹਨ ਜੋ ਇਸ ਰਾਜ ਵਿੱਚ eKYC ਲਈ ਬਾਇਓਮੈਟ੍ਰਿਕਸ ਕਰਦੇ ਨੇ। ਉਹਨਾਂ ਦੇ eKYC data ਦੀ ਤਸਦੀਕ ਅਤੇ ਅਪਡੇਟ ਭਾਰਤ ਸਰਕਾਰ ਦੁਆਰਾ ਜਾਰੀ ਨਿਰਦੇਸ਼ ਦੇ ਅਧੀਨ ਹੋਵੇਗੀ। eKYC ਮੁਹਿੰਮ ਦੌਰਾਨ ਰਾਸ਼ਨ ਕਾਰਡ ਦੇ ਮੁਖੀ ਨੂੰ ਰਾਸ਼ਨ ਕਾਰਡ ਵਿਚਲੇ ਮੁਖੀ ਦੋ ਮੋਬਾਈਲ ਨੰਬਰ ਅਤੇ ਸੰਬੰਧਾਂ ਬਾਰੇ ਵੀ ਜਾਣਕਾਰੀ ਦੇਣੀ ਹੋਵੇਗੀ। ਵੈਰੀਫਿਕੇਸ਼ਨ ਦੇ ਦੌਰਾਨ ਅਜਿਹੇ ਲਾਭਪਾਤਰੀਆਂ ਦੀ eKYC ਜੋ ਦੂਜੇ ਰਾਜਾਂ ਵਿੱਚ ਰਹਿ ਰਹੇ ਨੇ, ਸਿਰਫ ਉਸੇ ਰਾਜ ਵਿੱਚ ਹੀ ਕੀਤੀ ਜਾ ਸਕਦੀ ਹੈ। ਉਹਨਾਂ ਲਈ eKYC ਲਈ ਆਪਣੇ ਰਾਜ ਵਿੱਚ ਆਉਣ ਦੀ ਕੋਈ ਮਜਬੂਰੀ ਨਹੀਂ ਹੈ। ਜ਼ਿਲ੍ਹੇ ਵਿੱਚ ਕਰੀਬ 8.5 ਲੱਖ ਯੋਗ ਪਰਿਵਾਰ ਅਤੇ ਅੰਤੋਦਿਆ ਕਾਰਡ ਧਾਰਕ ਨੇ। ਇਹਨਾਂ 'ਚ 33 ਲੱਖ ਤੋਂ ਜ਼ਿਆਦਾ ਯੂਨਿਟ ਨੇ। ਇਹਨਾਂ ਵਿੱਚੋਂ 5 ਲੱਖ ਦੇ ਕਰੀਬ ਲੋਕ ਹਰਿਆਣਾ, ਦਿੱਲੀ, Ludhiana ਸਮੇਤ ਉੱਤਰਾਖੰਡ ਦੇ ਉਦਯੋਗਿਕ ਸ਼ਹਿਰਾਂ ਵਿੱਚ ਪ੍ਰਵਾਸ ਕਰਕੇ ਕੰਮ ਕਰਦੇ ਨੇ। ਰਾਸ਼ਟਰੀ ਪੱਧਰ ਤੇ eKYC ਸਹੂਲਤ ਦੀ ਉਪਲਬਧਤਾ ਨਾਲ ਉਹਨਾਂ ਨੂੰ ਘਰ ਨਹੀਂ ਜਾਣਾ ਪਏਗਾ।